ਤੇ ਬਾਬਾ ਬੁੱਢਾ ਜੀ ਕਥਾ ਕਰਦੇ ਨੇ ਤੇ ਗੁਰੂ ਹਰਗੋਬਿੰਦ ਮਹਾਰਾਜ ਸੁਣ ਰਹੇ ਨੇ ਬੜੇ ਪ੍ਰੇਮ ਦੇ ਨਾਲ।
ਤੇ ਬਾਬਾ ਬੁੱਢਾ ਜੀ ਕਥਾ ਕਰਦੇ ਨੇ ਤੇ ਗੁਰੂ ਹਰਗੋਬਿੰਦ ਮਹਾਰਾਜ ਸੁਣ ਰਹੇ ਨੇ ਬੜੇ ਪ੍ਰੇਮ ਦੇ ਨਾਲ।
ਬਾਕੀ ਦੀ ਜਿਹੜੀ ਸੰਗਤ ਹੈ ਉਹ ਵੀ ਬੜੇ ਪ੍ਰੇਮ ਦੇ ਨਾਲ ਸੁਣਦੀ ਹੈ।
ਬਾਕੀ ਦੀ ਜਿਹੜੀ ਸੰਗਤ ਹੈ ਉਹ ਵੀ ਬੜੇ ਪ੍ਰੇਮ ਦੇ ਨਾਲ ਸੁਣਦੀ ਹੈ।
ਇੱਕ ਨਾ ਆਪਣੇ ਵਰਗਾ ਸੰਗਤ ਦੇ ਵਿੱਚ ਬੈਠਾ ਹੋਇਆ ਘੜੀ ਘੜੀ ਇੱਧਰ ਉੱਧਰ ਵੇਖੀ ਜਾ ਰਿਹਾ, ਕਿਤੇ ਇੱਧਰ ਵੇਖ ਲਿਆ, ਕਿਤੇ ਉੱਧਰ ਵੇਖ ਲਿਆ।
ਇੱਕ ਨਾ ਆਪਣੇ ਵਰਗਾ ਸੰਗਤ ਦੇ ਵਿੱਚ ਬੈਠਾ ਹੋਇਆ ਘੜੀ ਘੜੀ ਇੱਧਰ ਉੱਧਰ ਵੇਖੀ ਜਾ ਰਿਹਾ, ਇੱਧਰ ਵੇਖ ਲਿਆ, ਕਿਤੇ ਉੱਧਰ ਵੇਖ ਲਿਆ।
ਤੇ ਹਜ਼ੂਰ ਉਹਦੇ ਵੱਲ ਵੇਖ ਰਹੇ ਨੇ ਵੀ ਇਹਦਾ ਮਨ ਨਹੀਂ ਲੱਗ ਰਿਹਾ।
ਉਹਦੇ ਵੱਲ ਵੇਖ ਰਹੇ ਨੇ ਵੀ ਇਹਦਾ ਮਨ ਨਹੀਂ ਲੱਗਦਾ।
ਬੋਲੋ,
ਬੋਲੋ,
ਮਨ ਨਹੀਂ ਲੱਗ ਰਿਹਾ, ਇਹਦਾ ਮਨ ਬੇਚੈਨ ਹੈ ਵੀ ਬਾਕੀ ਦੀ ਸੰਗਤ ਹੈ ਜਿਹੜੀ ਉਹ ਬੈਠ ਕੇ ਸੁਣ ਰਹੀ ਹੈ, ਇਕਾਗਰਤਾ ਬਣੀ ਵੀ ਹੈ।
ਮਨ ਨਹੀਂ ਲੱਗ ਰਿਹਾ, ਇਹਦਾ ਮਨ ਬੇਚੈਨ ਹੈ। ਬਾਕੀ ਦੀ ਸੰਗਤ ਜਿਹੜੀ ਉਹ ਬੈਠ ਕੇ ਸੁਣ ਰਹੀ ਹੈ, ਇਕਾਗਰਤਾ ਬਣੀ ਵੀ ਹੈ।
ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਉਸ ਨੌਜਵਾਨ ਨੂੰ ਬੋਲ ਮਾਰਿਆ, ਆਵਾਜ਼ ਦਿੱਤੀ ਵੀ ਪੁੱਤਰਾ ਮੇਰੇ ਕੋਲੇ ਆ।
ਗੋਬਿੰਦ ਮਹਾਰਾਜ ਜੀ ਨੇ ਨੌਜਵਾਨ ਨੂੰ ਬੋਲ ਮਾਰਿਆ, ਆਵਾਜ਼ ਦਿੱਤੀ, ਪੁੱਤਰਾ ਮੇਰੇ ਕੋਲੇ ਆ।
ਕੋਲ ਸੱਦਿਆ ਜੀ ਗੁਰੂ ਹਰਗੋਬਿੰਦ ਮਹਾਰਾਜ ਜੀ।
ਕੋਲ ਸੱਦਿਆ ਜੀ ਗੁਰੂ ਹਰਗੋਬਿੰਦ ਮਹਾਰਾਜ।
ਤੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਕੀ ਗੱਲ ਪੁੱਤਰਾ,
ਹਰਗੋਬਿੰਦ ਮਹਾਰਾਜ ਕਹਿੰਦੇ, ਕੀ ਗੱਲ ਪੁੱਤਰਾ,
ਇੱਧਰ ਉੱਧਰ ਵੇਖੀ ਜਾ ਰਹੇ ਆ, ਤੇਰਾ ਸੰਗਤ ਦੇ ਵਿੱਚ ਮਨ ਨਹੀਂ ਲੱਗਦਾ,
ਇੱਧਰ ਉੱਧਰ ਵੇਖੀ ਜਾ ਰਹੇ ਆ, ਤੇਰਾ ਨਹੀਂ ਲੱਗਦਾ,
ਤੇਰਾ ਮਨ ਕਥਾ ਸੁਣਨ ਨੂੰ ਨਹੀਂ ਰਾਜੀ?
ਤੇਰਾ ਮਨ ਕਥਾ ਸੁਣਨ ਨੂੰ ਨਹੀਂ ਰਾਜੀ।
ਤੇ ਨੌਜਵਾਨ ਕਹਿੰਦਾ, ਨਹੀਂ ਮਹਾਰਾਜ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਮੈਂ ਸੁਣਦਾ।
ਨੌਜਵਾਨ ਕਹਿੰਦਾ, ਨਹੀਂ ਮਹਾਰਾਜ, ਇੱਦਾਂ ਦੀ ਕੋਈ ਗੱਲ ਮੈਂ ਸੁਣਦਾ।
ਤੇ ਤੁਹਾਨੂੰ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਮੈਂ ਕਦ ਦਾ ਤੈਨੂੰ ਵੇਖ ਰਿਹਾ ਵੀ ਤੂੰ ਇੱਧਰ ਉੱਧਰ ਘੜੀ ਵੱਲ ਵੇਖ ਰਿਹਾ ਬਿੰਦੇ ਬਿੰਦੇ,
ਤੁਹਾਨੂੰ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਮੈਂ ਕਦ ਦਾ ਤੈਨੂੰ ਵੇਖ ਰਿਹਾ ਇੱਧਰ ਉੱਧਰ ਘੜੀ ਵੱਲ ਵੇਖ ਰਿਹਾ ਬਿੰਦੇ ਬਿੰਦੇ,
ਕਿਉਂਕਿ ਜਦੋਂ ਮਨ ਨਹੀਂ ਨਾ ਤੁਹਾਡਾ ਜੁੜੇਗਾ, ਤੁਸੀਂ ਵਾਰੀ ਵਾਰੀ ਘੜੀ ਵੱਲ ਵੇਖੋਗੇ, ਤੁਸੀਂ ਬੇਚੈਨ ਹੋਵੋਗੇ ਵੀ ਬਾਬਾ ਕਦੋਂ ਸਮਾਪਤੀ ਕਰੇ, ਕਦੋਂ ਘਰੇ ਜਾਈਏ।
ਜਦੋਂ ਮਨ ਨਹੀਂ ਤੁਹਾਡਾ ਜੁੜੇਗਾ, ਵਾਰੀ ਵਾਰੀ ਘੜੀ ਵੱਲ ਵੇਖੋਗੇ, ਬੇਚੈਨ ਹੋਵੋਗੇ ਕਿ ਬਾਬਾ ਕਦੋਂ ਸਮਾਪਤੀ ਕਰੇ, ਕਦੋਂ ਘਰੇ ਜਾਈਏ।
ਤੇ ਇੱਦਾਂ ਗੁਰਮੁਖ ਪਿਆਰਿਓ ਵਾਰੀ ਵਾਰੀ ਵੇਖਦਾ।
ਇੱਦਾਂ ਗੁਰਮੁਖ ਪਿਆਰਿਓ ਵਾਰੀ ਵਾਰੀ ਵੇਖਦਾ ਤੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਮੈਂ ਵੇਖ ਰਿਹਾ ਤੈਨੂੰ ਵਾਰੀ ਵਾਰੀ ਘੜੀ ਵੱਲ ਵੇਖਦਾ ਪਿਆ,
ਤੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਮੈਂ ਵੇਖ ਰਿਹਾ ਤੈਨੂੰ ਵੀ ਤੂੰ ਵਾਰੀ ਵਾਰੀ ਘੜੀ ਵੱਲ ਵੇਖਦਾ ਪਿਆ, ਇੱਧਰ ਉੱਧਰ ਝਾਕ ਰਿਹਾ, ਕੀ ਗੱਲ ਹੈ?
ਇੱਧਰ ਉੱਧਰ ਝਾਕ ਰਿਹਾ, ਕੀ ਗੱਲ ਹੈ?
ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਗੱਲ ਤੇ ਕੋਈ ਨਹੀਂ ਹੈ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਗੱਲ ਤੇ ਕੋਈ ਨਹੀਂ।
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਫਿਰ ਮੈਂ ਦੱਸਾਂ?
ਹਰਗੋਬਿੰਦ ਮਹਾਰਾਜ ਕਹਿੰਦੇ, ਫਿਰ ਮੈਂ ਦੱਸਾਂ?
ਕਹਿੰਦੇ, ਮੈਂ ਦੱਸਾਂ ਕੀ ਗੱਲ ਹੈ?
ਕਹਿੰਦੇ, ਮੈਂ ਦੱਸਾਂ ਕੀ ਗੱਲ ਹੈ?
ਕਹਿੰਦਾ, ਸਤਿਗੁਰੂ ਕਰ ਦਿਓ ਕਿਰਪਾ, ਤੁਸੀਂ ਦੱਸ ਦਿਓ ਫਿਰ।
ਤੁਸੀਂ ਦੱਸ ਦਿਓ ਫਿਰ।
ਤੁਹਾਨੂੰ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਨਾ ਨਵੀਂ ਜੁੱਤੀ ਪਾ ਕੇ ਆਇਆ,
ਤੁਹਾਨੂੰ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਨਾ ਨਵੀਂ ਜੁੱਤੀ ਪਾ ਕੇ ਆਇਆ,
ਨਵੀਂ ਜੁੱਤੀ ਲੈ ਕੇ ਆਇਆ, ਉਹ ਬਾਹਰ ਜੋੜਾ ਘਰ ਦੇ ਵਿੱਚ ਲਾਈ ਹੋਈ ਹੈ, ਤੇਰੀ ਸੁਰਤ ਆ ਨਾ ਜਿਹੜੀ ਵਾਰੀ ਵਾਰੀ ਉੱਧਰ ਨੂੰ ਜਾ ਰਹੀ ਹੈ ਵੀ ਕੋਈ ਚੱਕ ਹੀ ਨਾ ਲੈ ਜਾਏ, ਆਖੋ ਸਤਨਾਮ, ਵੀ ਕੋਈ ਪਾ ਕੇ ਨਾ ਲੈ ਜਾਏ, ਵੀ ਦੁਬਾਰਾ ਜੁੜੇਗੀ ਕਿ ਨਹੀਂ ਜੁੜੇਗੀ।
ਨਵੀਂ ਜੁੱਤੀ ਲੈ ਕੇ ਆਇਆ, ਬਾਹਰ ਜੋੜਾ ਘਰ ਦੇ ਵਿੱਚ ਲਾਈ ਹੋਈ ਹੈ, ਤੇਰੀ ਸੁਰਤ ਆ ਵਾਰੀ ਵਾਰੀ ਉੱਧਰ ਨੂੰ ਜਾ ਰਹੀ ਹੈ, ਨਾ ਲੈ ਜੇ, ਸਤਨਾਮ, ਪਾ ਕੇ ਨਾ ਲੈ ਜੇ, ਦੁਬਾਰਾ ਜੁੜੇਗੀ ਕਿ ਨਹੀਂ ਜੁੜੇਗੀ।
ਵੀ ਤੇਰੀ ਸੁਰਤ ਜਿਹੜੀ ਵਾਰੀ ਵਾਰੀ ਉੱਧਰ ਜਾ ਰਹੀ ਹੈ, ਤੂੰ ਟਿਕ ਕੇ ਬੈਠ, ਗੁਰੂ ਦੀ ਗੱਲ ਸੁਣ, ਇਸੇ ਕਰਕੇ ਤੂੰ ਟਿਕ ਨਹੀਂ ਰਿਹਾ।
ਤੇਰੀ ਸੁਰਤ ਜਿਹੜੀ ਵਾਰੀ ਵਾਰੀ ਉੱਧਰ ਜਾ ਰਹੀ, ਟਿਕ ਕੇ ਬੈਠ, ਗੁਰੂ ਦੀ ਗੱਲ ਸੁਣ, ਇਸੇ ਕਰਕੇ ਤੂੰ ਟਿਕ ਨਹੀਂ ਰਿਹਾ।
ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਤੂੰ ਇੱਥੇ ਬੈਠ, ਕਥਾ ਸੁਣ, ਵਿਚਾਰ ਸੁਣ ਇਕਾਗਰਤਾ ਦੇ ਨਾਲ।
ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਤੂੰ ਇੱਥੇ ਬੈਠ, ਕਥਾ ਸੁਣ, ਵਿਚਾਰ ਸੁਣ ਇਕਾਗਰਤਾ ਦੇ ਨਾਲ।
ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਬਾਬੇ ਸੁਥਰੇ ਨੂੰ ਬੁਲਾਇਆ, ਕਹਿੰਦੇ ਸੁਥਰਿਆ ਉਰੇ ਆ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਬਾਬੇ ਸੁਥਰੇ ਨੂੰ ਬੁਲਾਇਆ, ਸੁਥਰਿਆ ਉਰੇ ਆ।
ਕਹਿੰਦਾ ਹਜ਼ੂਰ ਕੀ ਹੁਕਮ ਹੈ?
ਕਹਿੰਦਾ ਕੀ ਹੁਕਮ ਹੈ?
ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਇਉਂ ਕਰ ਵੀ ਆਹ ਨੌਜਵਾਨ ਦੀ ਜੁੱਤੀ ਨਵੀਂ ਹੈ, ਕੋਈ ਚੁੱਕ ਕੇ ਨਾ ਲੈ ਜਾਏ, ਵੀ ਤੂੰ ਜਾ ਕੇ ਜੋੜਾ ਘਰ ਦੇ ਵਿੱਚ ਬੈਠ ਜਾ,
ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਕਰ ਵੀ ਆਹ ਨੌਜਵਾਨ ਚੁੱਕ ਕੇ ਨਾ ਲੈ ਜੇ, ਤੂੰ ਜਾ ਕੇ ਜੋੜਾ ਘਰ ਦੇ ਵਿੱਚ ਬੈਠ ਜਾ,
ਰਾਖੀ ਕਰ ਉੱਥੇ।
ਰਾਖੀ ਕਰ ਉੱਥੇ।
ਕਹਿੰਦਾ ਜੀ ਸਤ ਵਚਨ, ਮੈਂ ਚਲਿਆ ਜਾਂਦਾ।
ਕਹਿੰਦਾ ਜੀ ਸਤ ਵਚਨ, ਚਲਿਆ ਜਾਂਦਾ।
ਹੁਣ ਬਾਬਾ ਸੁਥਰਾ ਜੋੜਿਆਂ ਦੀ ਰਾਖੀ ਕਰਨ ਵਾਸਤੇ ਗੁਰਮੁਖ ਪਿਆਰਿਓ ਬੈਠ ਗਿਆ।
ਹੁਣ ਬਾਬਾ ਸੁਥਰਾ ਜੋੜਿਆਂ ਦੀ ਰਾਖੀ ਕਰਨ ਵਾਸਤੇ ਗੁਰਮੁਖ ਪਿਆਰਿਓ ਬੈਠ ਗਿਆ।
ਕਿੱਡੀ ਨਿਮਰਤਾ ਵਾਲਾ ਗੁਰਸਿੱਖ ਹੋਏਗਾ, ਕਿੰਨੇ ਪਿਆਰ ਵਾਲਾ ਗੁਰਸਿੱਖ ਹੋਏਗਾ ਬਾਬਾ ਸੁਥਰਾ।
ਕਿੰਨੀ ਨਿਮਰਤਾ ਵਾਲਾ ਗੁਰਸਿੱਖ ਹੋਏਗਾ, ਕਿੰਨੇ ਪਿਆਰ ਵਾਲਾ ਗੁਰਸਿੱਖ ਹੋਏਗਾ ਬਾਬਾ ਸੁਥਰਾ।
ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਬਚਨ ਸੁਣਿਆ ਤੇ ਜੋੜਾ ਘਰ ਦੇ ਵਿੱਚ ਜਾ ਕੇ ਬੈਠ ਗਿਆ, ਜੋੜਿਆਂ ਦੀ ਰਾਖੀ ਬੈਠਾ ਹੈ।
ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਬਚਨ ਸੁਣਿਆ ਤੇ ਜੋੜਾ ਘਰ ਦੇ ਵਿੱਚ ਜਾ ਕੇ ਬੈਠ ਗਿਆ, ਜੋੜਿਆਂ ਦੀ ਰਾਖੀ ਬੈਠਾ।
ਗੁਰਮੁਖੋ, ਇੱਧਰ ਬਾਬਾ ਬੁੱਢਾ ਜੀ ਕਥਾ ਕਰਦੇ ਪਏ ਨੇ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੁਣਦੇ ਨੇ, ਬਾਕੀ ਦੀ ਸੰਗਤ ਸੁਣਦੀ ਹੈ।
ਗੁਰਮੁਖੋ, ਇੱਧਰ ਬਾਬਾ ਬੁੱਢਾ ਜੀ ਕਥਾ ਕਰਦੇ ਪਏ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੁਣਦੇ, ਬਾਕੀ ਦੀ ਸੰਗਤ ਸੁਣਦੀ ਹੈ।
ਹੁਣ ਗੁਰਮੁਖ ਪਿਆਰਿਓ, ਬਾਬਾ ਸੁਥਰਾ ਜੀ ਨੇ ਸੋਚਿਆ ਵੀ ਜਿਹੜੀ ਚੀਜ਼ ਵਾਰੀ-ਵਾਰੀ ਧਿਆਨ ਖਿੱਚ ਰਹੀ ਹੈ, ਗੁਰੂ ਦੀ ਗੱਲ ਸੁਣਨ ਨਹੀਂ ਦੇ ਰਹੀ, ਗੁਰੂ ਦੀ ਗੋਦ ਦੇ ਵਿੱਚ ਬੈਠਣ ਨਹੀਂ ਦੇ ਰਹੀ, ਵੀ ਜਿਹੜੀ ਚੀਜ਼ ਗੁਰੂ ਦੇ ਨਾਲੋਂ ਧਿਆਨ ਤੋੜਦੀ ਹੋਵੇ ਉਹਨੂੰ ਰੱਖ ਕੇ ਕੀ ਕਰਨਾ।
ਗੁਰਮੁਖ ਪਿਆਰਿਓ, ਬਾਬਾ ਸੁਥਰਾ ਜੀ ਨੇ ਸੋਚਿਆ ਵੀ ਜਿਹੜੀ ਚੀਜ਼ ਵਾਰੀ ਵਾਰੀ ਧਿਆਨ ਖਿੱਚ ਰਹੀ ਹੈ, ਗੁਰੂ ਦੀ ਗੱਲ ਸੁਣਨ ਨਹੀਂ ਦੇ ਰਹੀ, ਗੁਰੂ ਦੀ ਗੋਦ ਦੇ ਵਿੱਚ ਬੈਠਣ ਨਹੀਂ ਦੇ ਰਹੀ, ਵੀ ਜਿਹੜੀ ਚੀਜ਼ ਗੁਰੂ ਦੇ ਨਾਲੋਂ ਧਿਆਨ ਤੋੜਦੀ ਉਹਨੂੰ ਰੱਖ ਕੇ ਕੀ ਕਰਨਾ।
ਬਾਬੇ ਸੁਥਰੇ ਨੇ ਕੀ ਕੀਤਾ, ਸਾਰੀਆਂ ਜੁੱਤੀਆਂ ਜੋੜੇ ਇਕੱਠੇ ਕੀਤੇ, ਬੋਰੇ 'ਚ ਪਾਏ, ਬਾਹਰ ਸੁੱਟਿਆ ਜਾ ਕੇ,
ਬਾਬੇ ਸੁਥਰੇ ਨੇ ਸਾਰੀਆਂ ਜੁੱਤੀਆਂ ਜੋੜੇ ਇਕੱਠੇ ਕੀਤੇ, ਬੋਰੇ 'ਚ ਪਾਏ, ਬਾਹਰ ਸੁੱਟਿਆ ਜਾ ਕੇ,
ਵਗਾ ਕੇ ਮਾਰਿਆ ਆ।
ਵਗਾ ਕੇ ਮਾਰਿਆ ਆ।
ਕਹਿੰਦਾ ਚਲੋ ਫੈਂਕਤੀਆਂ ਬਾਹਰ।
ਕਹਿੰਦਾ ਚਲੋ ਫੈਂਕਤੀਆਂ ਬਾਹਰ।
ਤੇ ਗੁਰਮੁਖ ਪਿਆਰਿਓ ਸਮਾਪਤੀ ਹੋਈ, ਸੰਗਤ ਝਾਕਦੀ ਵੀ ਹੈ ਜੋੜੇ ਕੌਣ ਲੈ ਗਿਆ ਸਾਡੇ ਚੁੱਕ ਕੇ।
ਗੁਰਮੁਖ ਪਿਆਰਿਓ ਸਮਾਪਤੀ ਹੋਈ, ਸੰਗਤ ਝਾਕਦੀ ਜੋੜੇ ਕੌਣ ਲੈ ਗਿਆ ਸਾਡੇ ਚੁੱਕ।
ਤੇ ਬਾਬਾ ਸੁਥਰਾ ਕਹਿੰਦਾ ਉਹ ਤੇ ਮੈਂ ਲੰਘਾਇਆ ਆ, ਬਾਹਰ ਸੁੱਟਿਆ ਆ।
ਤੇ ਬਾਬਾ ਸੁਥਰਾ ਕਹਿੰਦਾ ਉਹ ਤੇ ਲੰਘਾਇਆ ਆ, ਬਾਹਰ ਸੁੱਟਿਆ ਆ।
ਸੰਗਤ ਕਹਿੰਦੀ ਹੈ ਵੀ ਸਾਡੇ ਨਵੇਂ ਜੋੜੇ ਤੂੰ ਬਾਹਰ ਸੁੱਟਿਆ ਆ।
ਕਹਿੰਦੀ ਹੈ ਸਾਡੇ ਨਵੇਂ ਜੋੜੇ ਬਾਹਰ ਸੁੱਟਿਆ ਆ।
ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਸ਼ਿਕਾਇਤ ਗਈ ਵੀ ਤੁਹਾਡੇ ਲਾਡਲੇ ਨੇ, ਤੁਹਾਡੇ ਭਾਈ ਸੁਥਰੇ ਨੇ ਸਾਡੇ ਜੋੜੇ ਵਗਾ ਕੇ ਮਾਰੇ, ਬਾਹਰ ਸੁੱਟ ਦਿੱਤੇ।
ਗੋਬਿੰਦ ਮਹਾਰਾਜ ਜੀ ਦੇ ਕੋਲ ਸ਼ਿਕਾਇਤ ਗਈ ਤੁਹਾਡੇ ਲਾਡਲੇ ਨੇ, ਤੁਹਾਡੇ ਭਾਈ ਸੁਥਰੇ ਨੇ ਸਾਡੇ ਜੋੜੇ ਵਗਾ ਕੇ ਮਾਰੇ, ਬਾਹਰ ਸੁੱਟ ਦਿੱਤੇ।
ਬੁਲਾਇਆ ਗੁਰੂ ਹਰਗੋਬਿੰਦ ਮਹਾਰਾਜ, ਕਹਿੰਦੇ ਸੁਥਰਿਆ ਤੈਨੂੰ ਜੋੜਿਆਂ ਦੀ ਰਾਖੀ ਬਹਾਇਆ ਸੀ, ਤੈਨੂੰ ਇਉਂ ਥੋੜ੍ਹੀ ਕਿਹਾ ਸੀ ਵੀ ਬਾਹਰ ਸੁੱਟਾ ਜਾ ਕੇ।
ਬੁਲਾਇਆ ਗੁਰੂ ਹਰਗੋਬਿੰਦ ਮਹਾਰਾਜ ਸੁਥਰਿਆ ਜੋੜਿਆਂ ਦੀ ਰਾਖੀ ਬਹਾਇਆ ਸੀ, ਤੈਨੂੰ ਇਉਂ ਥੋੜੀ ਕਿਹਾ ਸੀ ਵੀ ਬਾਹਰ ਸੁੱਟਾ ਜਾ ਕੇ।
ਬਾਬਾ ਸੁਥਰਾ ਜੀ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ, ਜਿਹੜੀ ਵਸਤੂ, ਜਿਹੜੀ ਚੀਜ਼ ਵਾਰੀ-ਵਾਰੀ ਧਿਆਨ ਖਿੱਚਦੀ ਹੋਵੇ, ਤੁਹਾਡੇ ਨਾਲ ਜੁੜਨ ਨਾ ਦਿੰਦੀ ਹੋਵੇ, ਗੁਰੂ ਦੀ ਗੱਲ ਸੁਣਨ ਨਾ ਦਿੰਦੀ ਹੋਵੇ, ਤੇ ਉਹਨੂੰ ਰੱਖ ਕੇ ਕੀ ਕਰਨਾ, ਉਹਨੂੰ ਸੁੱਟ ਦੇਣਾ ਚਾਹੀਦਾ।
ਬਾਬਾ ਸੁਥਰਾ ਜੀ ਕਹਿੰਦੇ ਸਤਿਗੁਰੂ ਪਾਤਸ਼ਾਹ, ਜਿਹੜੀ ਵਸਤੂ, ਜਿਹੜੀ ਚੀਜ਼ ਵਾਰੀ ਵਾਰੀ ਧਿਆਨ ਖਿੱਚਦੀ ਹੋਵੇ, ਤੁਹਾਡੇ ਨਾਲ ਜੁੜਨ ਨਾ ਦਿੰਦੀ ਹੋਵੇ, ਗੁਰੂ ਦੀ ਗੱਲ ਦਿੰਦੀ ਹੋਵੇ, ਉਹਨੂੰ ਰੱਖ ਕੇ ਕੀ ਕਰਨਾ, ਸੁੱਟ ਦੇਣਾ ਚਾਹੀਦਾ।
ਆਖੋ ਸਤਨਾਮ। ਇਸੇ ਕਰਕੇ ਮੈਂ ਜੋੜੇ ਸੁੱਟ ਆਇਆ ਬਾਹਰ ਚੁੱਕ ਕੇ।
ਇਸੇ ਕਰਕੇ ਮੈਂ ਜੋੜੇ ਸੁੱਟ ਆਇਆ ਬਾਹਰ ਚੁੱਕ ਕੇ।
ਸੱਚੀ ਅੱਜ ਵੀ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਅਸੀਂ ਗੱਲ ਸੁਣਦੇ ਹਾਂ ਨਾ, ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਸੱਚੀ ਸਾਡਾ ਮਨ ਨਹੀਂ ਲੱਗਦਾ, ਸਾਡਾ ਮਨ ਨਹੀਂ ਜੁੜਦਾ।
ਸੱਚੀ ਅੱਜ ਵੀ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਅਸੀਂ ਗੱਲ ਸੁਣਦੇ ਆ ਨਾ, ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਸਾਡਾ ਮਨ ਨਹੀਂ ਲੱਗਦਾ, ਸਾਡਾ ਮਨ ਨਹੀਂ ਜੁੜਦਾ।
ਕਿਉਂ ਨਹੀਂ ਜੁੜਦਾ?
ਕਿਉਂ ਨਹੀਂ ਜੁੜਦਾ?
ਇਹਦੇ ਕਈ ਕਾਰਨ ਨੇ।
ਕਈ ਕਾਰਨ ਨੇ।
ਕਿਉਂਕਿ ਇੱਕ ਤੇ ਸਾਡੇ ਅੰਦਰ ਕਾਹਲੀ ਹੁੰਦੀ ਹੈ ਵੀ ਜਲਦੀ ਮੱਥਾ ਟੇਕੀਏ, ਜਲਦੀ ਮੁੜੀਏ, ਅਸੀਂ ਬੱਚੇ ਵੀ ਤਿਆਰ ਕਰਨੇ ਨੇ, ਵਾਪਸ ਵੀ ਜਾਣਾ ਹੈ, ਘਰ ਦੇ ਕੰਮ ਵੀ ਕਰਨੇ ਨੇ।
ਕਿਉਂਕਿ ਇੱਕ ਤੇ ਸਾਡੇ ਅੰਦਰ ਕਾਹਲੀ ਹੁੰਦੀ ਹੈ ਵੀ ਜਲਦੀ ਮੱਥਾ ਟੇਕੀਏ, ਜਲਦੀ ਮੁੜੀਏ, ਅਸੀਂ ਬੱਚੇ ਵੀ ਤਿਆਰ ਕਰਨੇ ਨੇ, ਵਾਪਸ ਵੀ ਜਾਣਾ ਹੈ, ਘਰ ਦੇ ਕੰਮ ਵੀ ਕਰਨੇ ਨੇ।
ਸਾਡਾ ਮਨ ਜੁੜਦਾ ਨਹੀਂ, ਬਹਿੰਦਾ ਨਹੀਂ ਹੈ।
ਸਾਡਾ ਮਨ ਜੁੜਦਾ ਨਹੀਂ, ਬਹਿੰਦਾ ਨਹੀਂ।
ਸਾਡਾ ਮਨ ਹੈ ਜਿਹੜਾ ਉਹ ਬੜਾ ਚੰਚਲ ਹੈ।
ਸਾਡਾ ਮਨ ਹੈ ਜਿਹੜਾ ਉਹ ਬੜਾ ਚੰਚਲ ਹੈ।
ਤੇ ਧੰਨ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਬੰਦਿਆ ਜੇ ਤੇਰਾ ਵੀ ਮਨ ਗੁਰੂ ਦੇ ਨਾਲ ਜੁੜਦਾ ਨਹੀਂ ਨਾ, ਗੁਰਬਾਣੀ ਪੜ੍ਹਦਾ ਨਹੀਂ, ਤਾਂ ਤੂੰ ਇਉਂ ਕਰ, ਮਨ ਆ ਨਾ ਜਿਹੜਾ ਗੁਰੂ ਨੂੰ ਸੌਂਪ ਦੇ, ਗੁਰੂ ਨੂੰ ਸਮਾ ਦੇ।
ਧੰਨ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਬੰਦਿਆ ਜੇ ਤੇਰਾ ਵੀ ਮਨ ਗੁਰੂ ਦੇ ਨਾਲ ਜੁੜਦਾ ਨਹੀਂ ਨਾ, ਗੁਰਬਾਣੀ ਪੜ੍ਹਦਾ ਨਹੀਂ, ਇਉਂ ਕਰ, ਮਨ ਆ ਨਾ ਜਿਹੜਾ ਗੁਰੂ ਨੂੰ ਸਮਾ ਦੇ, ਮਨ ਵੇਚੈ ਸਤਿਗੁਰੂ ਕੈ ਪਾਸ, ਸੌਂਪ ਦੇ, ਫੜਾ ਮਨ ਗੁਰੂ ਨੂੰ।
ਮਨ ਵੇਚੈ ਸਤਿਗੁਰੂ ਕੈ ਪਾਸ, ਕਹਿੰਦੇ ਗੁਰੂ ਨੂੰ ਸੌਂਪ ਦੇ, ਫੜਾ ਮਨ ਗੁਰੂ ਨੂੰ। ਇਹਦਾ ਕੰਨ ਆ ਨਾ ਜਿਹੜਾ ਗੁਰੂ ਨੂੰ ਫੜਾ ਦੇ, ਲਓ ਜੀ ਇਹ ਮੈਨੂੰ ਤੇਰੀ ਸੰਗਤ ਨਹੀਂ ਕਰਨ ਦੇ ਰਿਹਾ, ਇਹ ਬਾਣੀ ਨਹੀਂ ਪੜ੍ਹਨ ਦਿੰਦਾ, ਇਹ ਮੈਨੂੰ ਗੁਰੂ ਦੀ ਸੰਗਤ ਵਿੱਚ ਬੈਠਣ ਨਹੀਂ ਦਿੰਦਾ।
ਇਹਦਾ ਕੰਨ ਆ ਨਾ ਜਿਹੜਾ ਗੁਰੂ ਨੂੰ ਫੜਾ ਦੇ, ਲਓ ਜੀ ਇਹ ਮੈਨੂੰ ਤੇਰੀ ਸੰਗਤ ਨਹੀਂ ਕਰਨ ਦੇ ਰਿਹਾ, ਇਹ ਬਾਣੀ ਨਹੀਂ ਪੜ੍ਹਨ ਦਿੰਦਾ, ਇਹ ਮੈਨੂੰ ਗੁਰੂ ਦੀ ਬੈਠਣ ਨਹੀਂ ਦਿੰਦਾ।
ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਕੇ ਸੇਵਕ ਕੇ
ਮਨ ਵੇਚੈ ਸਤਿਗੁਰ ਕੈ ਪਾਸ ਤਿਸ ਕੇ ਸੇਵਕ ਕੇ
ਤਨ ਮਨ ਧਨ ਸਭ ਸੌਂਪ ਗੁਰ ਕੋ।
ਤਨ ਮਨ ਧਨ ਸੌਂਪ ਗੁਰ ਕੋ।
ਗੁਰਬਾਣੀ ਕਹਿੰਦੀ ਹੈ ਵੀ ਜਿਹੜਾ ਤਨ ਮਨ ਧਨ ਇਹ ਗੁਰੂ ਨੂੰ ਸੌਂਪ ਦੇ, ਇਹ ਤੈਨੂੰ ਵਾਰੀ ਵਾਰੀ ਖਿੱਚ ਕੇ ਲਿਜਾ ਰਿਹਾ, ਇਹ ਤੈਨੂੰ ਗੁਰੂ ਦੇ ਨਾਲ ਜੁੜਨ ਨਹੀਂ ਦੇ ਰਿਹਾ, ਇਹ ਗੁਰੂ ਦੇ ਗਿਆਨ ਤੋਂ, ਗੁਰੂ ਦੀ ਬਾਣੀ ਤੋਂ ਤੈਨੂੰ ਦੂਰ ਕਰਦਾ ਪਿਆ ਹੈ।
ਗੁਰਬਾਣੀ ਕਹਿੰਦੀ ਹੈ ਜਿਹੜਾ ਤਨ ਮਨ ਧਨ ਇਹ ਗੁਰੂ ਨੂੰ ਸੌਂਪ ਦੇ, ਇਹ ਵਾਰੀ ਵਾਰੀ ਲਿਜਾ ਰਿਹਾ, ਦੇ ਰਿਹਾ, ਗੁਰੂ ਦੇ ਗਿਆਨ ਤੋਂ, ਗੁਰੂ ਦੀ ਬਾਣੀ ਕਰਦਾ ਪਿਆ ਹੈ।
ਤੇ ਗੁਰਮੁਖੋ, ਇਹ ਹਾਲਤ ਕੱਲੀ ਇਸ ਨੌਜਵਾਨ ਦੀ ਨਹੀਂ, ਇਹ ਹਾਲਤ ਸਾਡੀ ਵੀ ਹੈ।
ਗੁਰਮੁਖੋ, ਇਹ ਹਾਲਤ ਕੱਲੀ ਨੌਜਵਾਨ ਦੀ ਨਹੀਂ, ਇਹ ਹਾਲਤ ਸਾਡੀ ਵੀ ਹੈ।